ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, ਕੁੜੀਆਂ ਤੇ ਮੁੰਡਿਆਂ ਦੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਜੀ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਪਤਾ ਹੁਸ਼ਿਆਰਪੁਰ, ਕਾਸਟ ਐਸਸੀ, ਅਧਰਮੀ, ਉਮਰ 19/12/1986, ਭਰਾ ਇੱਕ ਏ ਜੀ, ਮੈਰਿਡ ਏ ਤੇ ਭੈਣ ਵੀ ਇੱਕ ਏ। ਪਿਤਾ ਆਰਮੀ ਰਿਟਾਇਰ ਨੇ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਕਾਰੋਬਾਰ ਏ, ਕਾਰਪੈਂਟਰ ਦਾ, ਵਧੀਆ ਆਮਦਨ ਏ ਜੀ। ਮੰਗ ਏ ਜੀ ਪਰਿਵਾਰ ਦੀ, ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਘਰੇਲੂ ਹੋਵੇ ਤੇ ਭਾਵੇਂ 10 ਪਾਸ ਹੋਵੇ। ਹੋਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਨੋਟ ਕਰੋ ਜੀ, 73409 46009। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਿੰਦਰਦੀਪ ਸਿੰਘ, ਪਿਤਾ ਹਰਮੀਤ ਸਿੰਘ, ਪਤਾ ਜਗਰਾਉਂ, ਕਾਸਟ ਅਰੋੜਾ ਸਿੱਖ, ਕੱਦ 5 ਫੁੱਟ 11 ਇੰਚ, ਉਮਰ 3/3/1999, ਭਰਾ ਇੱਕ ਏ ਜੀ, ਮੈਰਿਡ ਏ, ਪੜ੍ਹਾਈ ਐਮਏ ਬੀਐਡ, ਕੰਮ ਏ ਜੀ ਸਕੂਲ ਟੀਚਰ ਨੇ, ਇਨਕਮ 3.5 ਲੱਖ ਏ ਜੀ। ਮੁੰਡਾ ਤਲਾਕਸ਼ੁਦਾ ਏ ਜੀ, ਇੱਕ ਪਲਾਟ ਵੀ ਏ, ਪਿਤਾ ਦਾ ਆਪਣਾ ਬਿਜ਼ਨਸ ਏ ਜੀ। ਮਾਤਾ ਰਿਟਾਇਰ ਨੇ ਜੀ, ਸੁਪਰੀਡੈਂਟ PWD B&R। ਮੰਗ ਏ ਜੀ ਪਰਿਵਾਰ ਦੀ, ਕੁੜੀ ਵਧੀਆ ਹੋਵੇ, ਸਿੰਪਲ ਹੋਵੇ ਤੇ ਸਾਦਾ ਵਿਆਹ ਕਰਨਾ ਹੈ ਜੀ। ਹੋਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਹੈ ਜੀ, ਨੋਟ ਕਰੋ, 9779702449। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਕਰਨਦੀਪ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਟੌਂਕ ਛਤਰੀ, ਉਮਰ 11/2/1987, ਕੱਦ 5 ਫੁੱਟ 10 ਇੰਚ, ਪੜ੍ਹਾਈ ਪਲੱਸ 2 ਪਾਸ ਨੇ ਜੀ। ਭਰਾ ਇੱਕ ਹੀ, ਮੈਰਿਡ ਏ, ਕੈਨੇਡਾ, ਪਿਤਾ ਡਾਕਟਰ ਹਨ, ਮਾਤਾ ਹਾਊਸਵਾਈਫ ਨੇ ਤੇ ਇਹਨਾਂ ਦਾ ਕੰਮ ਹੈ ਜੀ ਜੌਬ ਇਨ ਰੈਸਟੋਰੈਂਟ।
Spanish nationality, European passport, living in Canada। ਮੰਗ ਏ ਜੀ ਪਰਿਵਾਰ ਦੀ, ਟਾਲ ਐਂਡ ਐਜੂਕੇਟਡ ਲੜਕੀ ਚਾਹੀਦੀ ਹੈ। ਕੁੜੀ ਲੰਬੀ ਹੋਵੇ ਤੇ ਪੜ੍ਹੀ ਲਿਖੀ ਹੋਵੇ ਜੀ। ਨੰਬਰ ਦਿੱਤਾ ਗਿਆ ਹੈ ਪਰਿਵਾਰ ਦਾ, ਨੋਟ ਕਰੋ ਜੀ, 7009218263। ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ, ਜੋ ਕਿ ਲੜਕੀ ਦਾ ਹੈ। ਨਾਮ ਕੌਰ, ਪਤਾ ਮੋਗਾ, ਕਾਸਟ ਅਰੋੜਾ ਸਿੱਖ, ਉਮਰ 32 ਸਾਲ ਹੈ ਜੀ, ਕੱਦ 4 ਫੁੱਟ 10 ਇੰਚ, ਪੜ੍ਹਾਈ ਬੀਏ, ਬੀਐਡ, ਐਮਏ। ਇਕਲੌਤੀ ਲੜਕੀ ਹੈ ਜੀ, ਵੈਸ਼ਨੋ ਪਰਿਵਾਰ ਹੈ। ਕੁੜੀ ਤਲਾਕਸ਼ੁਦਾ ਹੈ ਜੀ ਤੇ ਮੰਗ ਏ ਪਰਿਵਾਰ ਦੀ, ਮੁੰਡਾ ਯੂਕੇ ਦੇ ਵਿੱਚ ਹੋਵੇ, ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਜਾਤੀ ਬੰਧਨ ਕੋਈ ਨਹੀਂ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, 7987912410। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਭਲੀਨ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਸਿੱਖ, ਉਮਰ 24/7/1998, ਜਨਮ ਦਾ ਟਾਈਮ 6 AM, ਪੜ੍ਹਾਈ ਪਲੱਸ 2 ਪਾਸ ਨੇ, ਮਦਰ ਐਕਸਪਾਇਰ ਨੇ। ਕੰਮ ਹੈ ਜੀ ਆਰਤੀ ਫਰੂਟਸ ਵਾਲਾ ਮੰਡੀ, ਸ਼ਾਪ 87, ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਜੀ। ਮੰਗ ਏ ਜੀ ਪਰਿਵਾਰ ਦੀ, ਕੁੜੀ ਸੋਹਣੀ ਸੁਨੱਖੀ ਹੋਵੇ, ਹਿੰਦੂ ਜਾਂ ਸਿੱਖ ਫੈਮਿਲੀ ਤੋਂ ਹੋਵੇ, 22 ਜਾਂ 24 ਸਾਲ ਦੀ ਹੋਵੇ। ਜੱਟ, ਘੁਮਿਆਰ, ਸੁਨਿਆਰੇ ਕਾਸਟ ਵਾਲੇ ਸੰਪਰਕ ਨਾ ਕਰਨ, ਖੱਤਰੀ, ਅਰੋੜਾ ਸੰਪਰਕ ਕਰ ਸਕਦੇ ਨੇ ਜੀ ਤੇ ਅੰਮ੍ਰਿਤਸਰ ਏਰੀਏ ਨੂੰ ਪਹਿਲ ਏ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਨੋਟ ਕਰੋ, 98884 73218। ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ, ਕਾਸਟ ਜੱਟ ਸਿੱਖ, ਉਮਰ ਡੇਟ ਆਫ ਬਰਥ 1997, ਕੱਦ 6 ਫੁੱਟ, ਗੋਤ ਭੁੱਲਰ, ਪੜ੍ਹਾਈ ਮਾਸਟਰ ਐਂਡ ਅਕਾਊਂਟਿੰਗ, ਕੰਮ ਹੈ ਜੀ working as technician on work visa in Australia। 9.5 ਏਕੜ ਜ਼ਮੀਨ ਹੈ ਜੀ, 22 ਮਰਲੇ ਕਮਰਸ਼ੀਅਲ ਪ੍ਰਾਪਰਟੀ ਹੈ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਕੱਦ 5-7 ਤੋਂ ਘੱਟ ਨਾ ਹੋਵੇ, ਉਮਰ 26 ਤੋਂ 27 ਤੱਕ ਦੀ ਹੋਵੇ। ਤੇ ਨਾਲ ਹੀ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ 98145 64602।
ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ, ਜੋ ਕਿ ਲੜਕੀ ਦਾ ਹੈ। ਨਾਮ ਪ੍ਰਿਯੰਕਾ, ਪਤਾ ਜਲੰਧਰ, ਕਾਸਟ ਐਸਸੀ, ਗੋਤ ਸੋਢੀ ਐਂਡ ਬੰਦਨ, ਉਮਰ 28/11/1999, ਕੱਦ 5 ਫੁੱਟ 3 ਇੰਚ, ਪੜ੍ਹਾਈ ਗ੍ਰੈਜੂਏਸ਼ਨ ਐਂਡ ਆਈਲੈਟਸ 6 ਈਚ ਬੈਂਡ ਨੇ ਜੀ। ਭਰਾ ਇੱਕ ਏ ਅਨਮੈਰਿਡ ਏ, ਭੈਣ ਇੱਕ ਏ ਮੈਰਿਡ ਏ ਯੂਕੇ। ਮੰਗ ਏ ਜੀ NRI boy from Europe countries ਤੇ ਇਹਨਾਂ ਦੀ ਮੰਗ ਏ ਜੀ ਜਲੰਧਰ, ਹੁਸ਼ਿਆਰਪੁਰ, ਫਗਵਾੜੇ ਨੂੰ ਪਹਿਲ ਏ। ਨਾਲ ਹੀ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ, ਨੋਟ ਕਰੋ: 88722 49528, 97818 30728। ਇਹਨਾਂ ਦੋ ਨੰਬਰਾਂ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਗੱਲ ਜ਼ਰੂਰ ਨੋਟ ਕਰਿਓ ਜੀ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਤਾਂ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਅਸੀਂ ਐਡ ਲਗਾ ਦਿੰਨੇ ਆ ਜੀ। ਅਗਰ ਤੁਹਾਨੂੰ ਰਿਸ਼ਤਾ ਕਰਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ। ਜੇਕਰ ਤੁਸੀਂ ਵੀ ਐਡ ਲਗਾਉਣਾ ਚਾਹੁੰਦੇ ਹੋ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਜੀ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਹਾਂ ਤੇ ਫੀਸ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।